ਸਵਾਗਤ ਹੈ ਜੀ HOSHIARPUR NEWS ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ਹਾਂ ChetanKashyap। ਤੇ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਸਮੇਂ-ਸਮੇਂ ਤੇ ਅਦਾਰਾ HOSHIARPUR NEWS ਹੁਸ਼ਿਆਰਪੁਰ ਜ਼ਿਲ੍ਹੇ ਦੀਆਂ ਜਿਹੜੀਆਂ ਸਮੱਸਿਆਵਾਂ ਨੇ, ਚਾਹੇ ਉਹ ਮੁੱਢਲੀਆਂ ਸਮੱਸਿਆਵਾਂ ਨੇ, ਤਾਂ ਉਹਨਾਂ ਨੂੰ ਸਮੇਂ-ਸਮੇਂ ਤੇ ਆਪਣੇ ਚੈਨਲ ਤੇ ਉਜਾਗਰ ਕਰਦਾ ਰਹਿੰਦਾ ਹੈ। ਤੇ ਸਾਡਾ ਜਿਹੜਾ ਮੁੱਖ ਮਕਸਦ ਹੁੰਦਾ ਹੈ, ਉਹ ਇਹ ਹੁੰਦਾ ਹੈ ਕਿ ਅਸੀਂ ਇਹਨਾਂ ਸਮੱਸਿਆਵਾਂ ਨੂੰ ਜਿਹੜਾ ਪ੍ਰਸ਼ਾਸਨ ਤੇ ਸਰਕਾਰ ਦੇ ਧਿਆਨ ਦੇ ਵਿੱਚ ਲਿਆ ਸਕੀਏ। ਤਾਂ ਹੁਣ ਕੈਮਰਾ ਪਰਸਨ ਨੂੰ ਕਹਾਂਗੇ ਕਿ ਤਸਵੀਰਾਂ ਦਿਖਾਉਣੀਆਂ ਸ਼ੁਰੂ ਕਰ ਦੇਣ। ਇਹ ਜਿਹੜਾ ਚੌਂਕ ਹੈ ਹੁਸ਼ਿਆਰਪੁਰ ਦਾ, ਇਹ ਮੁੱਖ ਚੌਂਕ ਹੈ ਹੁਸ਼ਿਆਰਪੁਰ ਦਾ, ਨਲੋਈਆਂ ਬਾਈਪਾਸ ਚੌਂਕ ਹੈ। ਤੇ ਇਹ ਜਿਸ ਥਾਂ ਤੋਂ ਸੜਕ ਟੁੱਟੀ ਹੋਈ ਹੈ, ਤੇ ਮਹਿਜ ਇਸ ਤੋਂ ਇਹ 40 ਤੋਂ 50 ਮੀਟਰ ਦੀ ਦੂਰੀ ਤੇ ਨਲੋਈਆਂ ਚੌਂਕ ਹੈ। ਤੇ ਇਹ ਮਾਰਗ ਹੈ ਜਿਹੜਾ, ਇਹ ਨੈਸ਼ਨਲ ਮਾਰਗ ਹੈ, ਇਹ ਪੰਜਾਬ ਨੂੰ ਜੰਮੂ ਕਸ਼ਮੀਰ ਅਤੇ ਪੰਜਾਬ ਨੂੰ ਹਰਿਆਣਾ, ਮਾਫੀ ਚਾਹੁੰਦਾ, ਹਿਮਾਚਲ ਪ੍ਰਦੇਸ਼ ਦੇ ਨਾਲ ਜੋੜਨ ਦਾ ਕੰਮ ਕਰਦਾ। ਪਰੰਤੂ ਦੇਖੋ ਤਰਾਸਦੀ ਕੀ ਹੈ ਕਿ ਇਹ ਸੜਕ ਦੇ ਹਾਲਾਤ ਨੇ ਜਿਹੜੇ ਕੋਈ ਅੱਜ ਦੇ ਨਹੀਂ ਨੇ, ਇਹ ਕਾਫੀ ਪੁਰਾਣੇ ਹਾਲਾਤ ਨੇ। ਕਿਵੇਂ ਵਾਹਨ ਚਾਲਕ ਨੇ, ਚਾਹੇ ਉਹ ਗੱਡੀਆਂ ਨੇ, ਚਾਹੇ ਈ ਰਿਕਸ਼ਾ ਨੇ, ਚਾਹੇ ਉਹ ਦੋ ਪਹੀਆ ਵਾਹਨ ਨੇ, ਚਾਹੇ ਮਿਨੀ ਬੱਸਾਂ ਨੇ, ਚਾਹੇ ਟਰੱਕ ਨੇ, ਤਾਂ ਸਾਰੇ ਹੀ ਆਪਣੀ ਜਾਨ ਨੂੰ ਤਲੀ ਤੇ ਲਾ ਕੇ ਜਿਹੜਾ ਇਸ ਥਾਂ ਤੋਂ ਉਹ ਗੁਜ਼ਰਦੇ ਨੇ। ਤਾਂ ਤੁਹਾਨੂੰ ਮੈਂ ਇੱਥੇ ਇਹ ਦੱਸਣਾ ਚਾਹੁੰਦਾ ਕਿ ਇਸ ਤੋਂ ਪਹਿਲਾਂ ਵੀ ਕਈ ਵਾਰ ਅਦਾਰਾ HOSHIARPUR NEWS ਇਸ ਮੁੱਦੇ ਨੂੰ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਲਿਆ ਚੁੱਕਿਆ, ਤੇ ਜਦੋਂ ਵੀ ਅਦਾਰਾ HOSHIARPUR NEWS ਇਸ ਖਬਰ ਨੂੰ ਪ੍ਰਮੁੱਖਤਾ ਦੇ ਨਾਲ ਆਪਣੇ ਚੈਨਲ ਤੇ ਇਹ ਨਸ਼ਰ ਕਰਦਾ, ਤਾਂ ਉਸ ਤੋਂ ਤੁਰੰਤ ਬਾਅਦ ਪ੍ਰਸ਼ਾਸਨ ਹੈ ਜਿਹੜਾ ਥੋੜ੍ਹਾ ਜਿਹਾ ਕੋਮਾ ਚੋਂ ਬਾਹਰ ਆਉਂਦਾ ਹੈ ਤੇ ਇੱਥੇ ਕਦੀ ਮਿੱਟੀ ਸੁੱਟ ਦਿੱਤੀ ਜਾਂਦੀ ਹੈ ਤੇ ਕਦੇ ਗਟਕਾ ਪਾ ਦਿੱਤਾ ਜਾਂਦਾ ਹੈ। ਪਰੰਤੂ ਸੜਕ ਤਾਂ ਜਿੱਥੇ ਟੁੱਟੀ ਟੁੱਟੀ ਹੈ, ਦੂਜੇ ਪਾਸੇ ਸੜਕ ਹੈ ਜਿਹੜੀ, ਇਹ ਦੇਖੋ ਇੱਕ ਸੜਕ ਦੇ ਇੱਕ ਕੋਨੇ ਤੇ ਇਹ ਆਪਾਂ ਇਹੀ ਕਹਿ ਸਕਦੇ ਹਾਂ ਕਿ ਪ੍ਰਸ਼ਾਸਨ ਨੇ ਜਿਹੜਾ ਹੁਸ਼ਿਆਰਪੁਰ ਦੇ ਲੋਕਾਂ ਲਈ ਇੱਕ ਇਹ ਸਵੀਮਿੰਗ ਪੂਲ ਬਣਾ ਕੇ ਰੱਖਿਆ ਹੋਇਆ ਹੈ। ਜਿਵੇਂ ਕਿ ਹੁਣ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸਾਰੇ ਵਾਹਨ ਜਿੱਥੋਂ ਆਪਣੇ ਲੋਕ ਆ ਜਿਹੜੇ ਆਪਣੇ ਵਾਹਨਾਂ ਦਾ ਬਚਾਅ ਕਰਦੇ ਹੋਏ ਲੰਘ ਰਹੇ ਨੇ, ਤਾਂ ਉੱਥੇ ਹੀ ਬਹੁਤ ਸਾਰੇ ਵਾਹਨ ਅਜਿਹੇ ਨੇ ਜਿਹੜੇ ਇਸ ਰੋਡ ਨੂੰ ਛੱਡ ਕੇ, ਯਾਨੀ ਕਿ ਰੋਂਗ ਸਾਈਡ, ਯਾਨੀ ਕਿ ਦੂਜੇ ਪਾਸੇ ਤੋਂ, ਜਿੱਥੋਂ ਇੱਕ ਪਾਸੇ ਸਾਹਮਣੇ ਤੋਂ ਗੱਡੀਆਂ ਆ ਰਹੀਆਂ ਨੇ, ਤਾਂ ਉਸ ਮਾਰਗ ਤੋਂ ਜਿਹੜੇ ਉਹ ਲੋਕ ਆਪਣੇ ਵਾਹਨਾਂ ਨੂੰ ਲੈ ਕੇ ਗੁਜ਼ਰ ਰਹੇ ਨੇ। ਤਾਂ ਇਹ ਪਾਣੀ ਦੀ ਆਪਾਂ ਸਮੱਸਿਆ ਦੀ ਗੱਲ ਕਰ ਲਈਏ, ਜਿਵੇਂ ਕਿ ਹੁਣ ਤੁਸੀਂ ਉਹ ਦੇਖ ਰਹੇ ਹੋ ਕਿ ਸਵਿਫਟ ਗੱਡੀ ਹੈ, ਉਹ ਦੇਖੋ ਰੋਂਗ ਸਾਈਡ ਤੋਂ ਜਾ ਰਹੀ ਹੈ। ਕਸੂਰ ਉਹਦਾ ਵੀ ਨਹੀਂ ਹੈ, ਕਸੂਰ ਹੈ ਸਾਡੇ ਨਿਕੰਮੇ ਪ੍ਰਸ਼ਾਸਨ ਦਾ, ਸਾਡੀਆਂ ਨਿਕੰਮੀਆਂ ਸਰਕਾਰਾਂ ਦਾ। ਵੈਸੇ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਨੈਸ਼ਨਲ ਹਾਈਵੇ ਅਥਾਰਟੀ ਦੇ ਇਹ ਅਧੀਨ ਹੈ ਸੜਕ, ਪਰੰਤੂ ਪਤਾ ਨਹੀਂ ਕਿਉਂ ਹੁਸ਼ਿਆਰਪੁਰ ਦੇ ਲੋਕਾਂ ਦੇ ਨਾਲ ਸਰਕਾਰਾਂ ਜਾਂ ਪ੍ਰਸ਼ਾਸਨ ਹੈ ਉਹ ਮਤਰੇਈ ਮਾਂ ਵਰਗਾ ਸਲੂਕ ਕਰਦਾ ਹੈ। ਕਿਉਂ ਇਹਨਾਂ ਨੂੰ ਸਮੱਸਿਆਵਾਂ ਕਿਉਂ ਨਹੀਂ ਇਹਨਾਂ ਦੇ ਧਿਆਨ ਦੇ ਵਿੱਚ ਪੈਂਦੀਆਂ? ਕਿਉਂਕਿ ਇਹਨਾਂ ਦਾ ਬਹੁਤ ਸਾਰਾ ਦਾਰੋਮਦਾਰ ਹੁੰਦਾ ਸਰਕਾਰ ਦਾ। ਜੇਕਰ ਉੱਥੇ ਮੀਡੀਆ ਪਹੁੰਚ ਸਕਦਾ ਹੈ ਤਾਂ ਸਰਕਾਰ ਦੇ ਅਫਸਰ ਕਿਉਂ ਨਹੀਂ ਪਹੁੰਚ ਸਕਦੇ, ਸਰਕਾਰ ਦੇ ਮੁਲਾਜ਼ਮ ਕਿਉਂ ਨਹੀਂ ਪਹੁੰਚ ਸਕਦੇ? ਫਿਰ ਅਸੀਂ ਇਹੀ ਗੱਲ ਕਹਿ ਸਕਦੇ ਹਾਂ ਇੱਥੇ, ਮੈਨੂੰ ਲੱਗਦਾ ਹੈ ਕਿ ਫਿਰ ਸਰਕਾਰ ਨਿਕੰਮਿਆਂ ਦੀ ਹੈ, ਪ੍ਰਸ਼ਾਸਨ ਵੀ ਉਹ ਨਿਕੰਮਿਆਂ ਦਾ। ਮੈਨੂੰ ਅਕਸਰ ਬਹੁਤ ਸਾਰੇ ਜਿਹੜੇ ਸਾਡੇ ਸੀਨੀਅਰ ਪੱਤਰਕਾਰ ਨੇ ਦੀਪਕ ਅਗਨੀਹੋਤਰੀ ਜੀ, ਉਹ ਝਿੜਕਦੇ ਵੀ ਨੇ ਕਿ ਤੂੰ ਇੰਨੀ ਤਿੱਖੀ ਸ਼ਬਦਾਵਲੀ, ਇੰਨਾ ਤਿੱਖਾ ਲਹਿਜ਼ਾ ਨਾ ਵਰਤਿਆ ਕਰ। ਪਰੰਤੂ ਦੇਖੋ ਜਿਸ ਤਰ੍ਹਾਂ ਦੇ ਇੱਥੇ ਹਾਲਾਤ ਨੇ, ਇੱਕ ਪਾਸੇ ਸੜਕ ਟੁੱਟੀ ਹੋਈ ਹੈ, ਕੋਈ ਲੈਵਲ ਨਹੀਂ ਹੈ ਸੜਕ ਦਾ, ਤਾਂ ਦੂਜੇ ਪਾਸੇ ਜਿਹੜੀ ਇਹ ਸਵੀਮਿੰਗ ਪੂਲ ਦੀ ਇੱਕ ਫੈਸਿਲਿਟੀ ਹੈ ਜਿਹੜੀ ਉਹ ਹੁਸ਼ਿਆਰਪੁਰ ਪ੍ਰਸ਼ਾਸਨ ਦੀ ਦਿੱਤੀ ਹੋਈ ਹੈ ਲੋਕਾਂ ਨੂੰ। ਤੇ ਜੇਕਰ ਇਸ ਤਰ੍ਹਾਂ ਦੇ ਹਾਲਾਤ ਰਹਿਣਗੇ, ਸਭ ਕੁਝ ਪਤਾ ਹੋਣ ਦੇ ਬਾਵਜੂਦ ਸਰਕਾਰ ਅਤੇ ਪ੍ਰਸ਼ਾਸਨ ਇਸ ਦਾ ਕੋਈ ਸਿੱਟਾ ਨਹੀਂ ਕੱਢੇਗਾ, ਤਾਂ ਸੁਭਾਵਿਕ ਹੈ ਫਿਰ ਇਹ ਜਿਹੜਾ ਉਹ ਗੁੱਸਾ ਆਉਂਦਾ ਹੈ। ਤਾਂ ਮੈਂ ਹੁਣ ਹੁਸ਼ਿਆਰਪੁਰ ਪ੍ਰਸ਼ਾਸਨ ਨੂੰ ਇੱਕ ਵਾਰ ਮੁੜ ਤੋਂ ਜਿਹੜੀ ਉਹ ਹੱਥ ਜੋੜ ਕੇ ਬੇਨਤੀ ਕਰਨਾ ਚਾਹਾਂਗਾ ਕਿ ਤੁਸੀਂ ਲੋਕਾਂ ਦੇ ਵਾਹਨਾਂ ਦਾ ਨੁਕਸਾਨ ਹੋਣ ਤੋਂ ਬਚਾ ਲਓ, ਤੁਸੀਂ ਲੋਕਾਂ ਦਾ ਜਾਨੀ ਨੁਕਸਾਨ ਹੋਣ ਤੋਂ ਬਚਾ ਲਓ, ਕਿਉਂਕਿ ਇਹ ਸੜਕ ਦੀ ਹਾਲਤ ਕੋਈ ਅੱਜ ਦੀ ਨਹੀਂ ਹੈ, ਬਲਕਿ ਚਿਰਾਂ ਕਾਲ ਪੁਰਾਣੀ ਇਹ ਸਮੱਸਿਆ ਹੈ। ਸਾਹਮਣੇ ਬਹੁਤ ਸਾਰੀਆਂ ਦੁਕਾਨਾਂ ਨੇ, ਆਬਾਦੀ ਵੀ ਵਸਦੀ ਹੈ, ਉਹਨਾਂ ਦੇ ਨਾਲ ਵੀ ਆਪਾਂ ਇੱਕ ਦੋ ਵਾਰ ਗੱਲਬਾਤ ਕੀਤੀ ਹੈ। ਉਹ ਕਹਿੰਦੇ ਜੀ ਚਾਹੇ ਮੀਡੀਆ ਦੇ ਵਿੱਚ ਆ ਕੇ ਬੋਲ ਲਓ, ਚਾਹੇ ਜਿੱਥੇ ਮਰਜ਼ੀ ਆਪਣੀ ਆਵਾਜ਼ ਚੱਕ ਲਓ, ਪਰੰਤੂ ਸਾਡੀਆਂ ਸਰਕਾਰਾਂ, ਪ੍ਰਸ਼ਾਸਨ ਹੈ ਜਿਹੜਾ ਉਹ ਨਖਿੱਧ ਹੈ, ਨਿਕੰਮਾ ਹੋ ਚੁੱਕਿਆ ਹੈ ਕਿ ਸਭ ਕੁਝ ਪਤਾ ਹੋਣ ਦੇ ਬਾਵਜੂਦ ਉਹਨਾਂ ਵੱਲੋਂ ਇਸ ਤੇ ਅਮਲ ਕਿਉਂ ਨਹੀਂ ਕੀਤਾ ਜਾਂਦਾ। ਤਾਂ ਕਹਿਣਾ ਚਾਹਾਂਗਾ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਚੰਗੇ ਅਫਸਰ ਤੱਕ, ਕਿਸੇ ਚੰਗੇ ਸਰਕਾਰ ਦੇ ਨੁਮਾਇੰਦੇ ਤੱਕ ਇਹ ਵੀਡੀਓ ਜਿਹੜੀ ਪਹੁੰਚ ਸਕੇ, ਤਾਂ ਜਿਸ ਤੋਂ ਬਾਅਦ ਉਸ ਨੂੰ ਹੀ ਜਿਹੜਾ ਹੁਸ਼ਿਆਰਪੁਰ ਦੇ ਲੋਕਾਂ ਤੇ ਰਹਿਮ ਆਵੇ, ਤਾਂ ਹੋ ਸਕਦਾ ਇਹ ਸੜਕ ਫਿਰ ਬਣ ਜਾਵੇ। ਸੋ ਬਹੁਤ ਬਹੁਤ ਧੰਨਵਾਦ ਜੀ।
Inspiring innovation, GNA University.